ਚੱਲ ਬਾਈ ਵਰਗੇ ਬੇਨਤੀ ਕਰਦਾ, ਫਾਈਨਲ ਵਾਲੀਆਂ ਟੀਮਾਂ ਵੀ ਸਾਗਰ ਵੀਰ ਆਪਾਂ ਬੋਲੀਏ ਵੀ ਜਲਦੀ ਨਾਲ ਆ ਜਾਣ, ਕਿਉਂਕਿ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ।
ਫਰਾਜ ਤੇ ਗੋਲੇ ਵਾਲਾ ਬੁਲਾਓ ਜੀ, ਫਰਾਜ ਤੇ।
ਫਰਾਜ ਤੇ ਗੋਲੇ ਵਾਲਾ ਜਲਦੀ ਨਾਲ ਟੀਮਾਂ ਜਿਹੜੀਆਂ ਗਰਾਊਂਡਾਂ ਦੇ ਵਿੱਚ ਆਉਣ।
ਬਿੱਲੀ, ਬਿੱਲੀ, ਬਿੱਲੀ ਤੇ ਪਿਸਟਲ, ਬਿੱਲੀ।
ਫਰਾਜ ਤੇ ਗੋਲੇ ਵਾਲਾ।
ਲੱਲੀਆਂ ਵਾਲਾ ਬਿੱਲੀ ਤੇ ਪਿਸਟਲ। ਇਹ ਤਾੜੀ ਮਾਰੋ ਯਾਰ।
ਪਰ ਮੈਨੂੰ ਲੱਗਦਾ ਬਾਬੇ ਨੂੰ ਵੀ ਜਵਾਨੀ ਚੇਤੇ ਆਉਂਦੀ ਹੁਣ।
ਬਾਬਾ ਨਿਰਮਲੀ ਮਾਰਦਾ ਛਾਲਾ ਹੈ।
ਆਉਂਦੇ ਆ ਉਹ ਭਲਵਾਨ ਇਸ ਵੇਲੇ ਕਹਿੰਦੇ ਕਮਾਲ ਕਰਕੇ ਪਿਸਟਲ ਆ ਗਿਆ ਜੀ।
ਪਿਸਟਲ ਕਬੱਡੀ ਪਾ ਰਿਹਾ, ਪਿਸਟਲ ਦੀ ਰੇਡ, ਇਹਦੇ ਵਿੱਚ ਬੜੀ ਐਨਰਜੀ ਹੈ, ਪਤਾ ਨਹੀਂ ਕੀ ਖਾਂਦਾ ਕੀ ਪੀਂਦਾ। ਆਹ ਬੱਲੇ ਬੱਲੇ ਹੋਈ ਪਈ ਹੈ, ਭੰਨਾ ਪੈ ਗਿਆ ਬਿੱਲੀ ਲੱਲੀਆਂ ਵਾਲਾ ਤੇ ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਕਿੱਥੇ ਮਿਲਦੇ ਆ। ਆਹ ਦੇਖ, ਕਿਆ ਬਾਤਾਂ ਨੇ ਕਰਦਾ ਸਭ। ਜੇ ਤਾਂ ਐਕਸ਼ਨ ਵਾਲੇ ਬੱਚਿਆਂ ਦਾ ਮੈਚ ਵਧੀਆ ਲੱਗਾ, ਤਾੜੀ ਮਾਰ ਦਿਓ ਵੱਡੀ ਸਾਰੀ।
ਕਿਆ ਬਾਤ ਹੈ। ਲਓ ਦੇਖਾਂਗੇ, ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਐਨ ਵੇਖਦਾ ਵੀ ਬੱਲੇ ਬੱਲੇ ਹੁੰਦੀ ਹੈ। ਫੌਜੀ ਸਾਹਿਬ, ਪਹਿਲਵਾਨ ਦੀ ਰੇਡ ਤੇ ਪੈਸੇ ਬਣਦੇ ਆ, ਜੇ ਪਹਿਲਵਾਨ ਦੀ ਰੇਡ ਤੇ ਲਾ ਲਓ ਤੇ ਗੱਲ ਵੱਖਰੀ ਬਣ ਜਾਣੀ ਹੈ ਫੌਜੀ ਸਾਹਿਬ। ਆਹ ਪਾਈ ਹੋਈ ਰੇਡ ਤੇ ਸਾਹਮਣੇ, ਸਾਹਮਣੇ, ਸਾਹਮਣੇ ਨੰਬਰ, ਨੰਬਰ, ਨੰਬਰ ਕਿਹੜੇ ਪਾਸੇ? ਜੇ ਮੈਚ ਵਧੀਆ ਲੱਗਦਾ, ਇੱਕ ਵਾਰੀ ਤਾੜੀਆਂ ਮਾਰ ਦਿਓ ਨਿੱਕੇ ਨਿੱਕੇ ਬੱਚਿਆਂ ਲਈ।
ਤੇ ਨਜ਼ਾਰਾ ਕਬੱਡੀ ਦਾ ਮੈਨੂੰ ਲੱਗਦਾ ਵੀ ਦੇਖਦੇ ਵੀ ਜ਼ੋਰ ਮਾਰਦਾ ਭਲਵਾਨ।
ਇਹ ਭਲਵਾਨ, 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 ਭਲਵਾਨ ਤੇ ਨੰਬਰ, ਨੰਬਰ ਕਿਹੜੇ ਪਾਸੇ, ਕਿਹੜੇ ਪਾਸੇ ਜਾਂਦਾ, ਇਹ ਤਾਂ ਸਮਾਂ ਦੱਸੂ। ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ। ਪਰ ਸਾਹਮਣੇ ਮੈਨੂੰ ਤਾਂ ਐਂ ਲੱਗਦਾ ਗੱਡੀ ਕੱਚਾ ਧੂੰਆਂ ਮਾਰ ਕੇ ਬੰਦ ਹੋ ਗਈ ਹੈ।
ਮੈਚ ਦੀ ਸਮਾਪਤੀ ਜੇਤੂ ਟੀਮ ਵੱਲੋਂ, ਜਿਹੜੀ ਸਵਰਗਵਾਸੀ ਸੁਖਮਨ ਦੀ ਟੀਮ ਸੀ ਉਹਦੇ ਨੰਬਰ, ਨਾਨਕਸਰ ਕਲੇਰਾਂ ਦੀ ਟੀਮ ਦੇ ਨੰਬਰ ਨੇ ਸਾਢੇ
ਉਧਰ
ਸਾਢੇ ਸੋਲਾਂ।
ਬਹੁਤ ਬਹੁਤ ਧੰਨਵਾਦ ਹੈ, ਸਾਡੇ ਬਹੁਤ ਸਤਿਕਾਰਯੋਗ ਵੀਰ ਨੇ।
ਆ ਰਿਹਾ ਰਾਣੇ ਬਾਈ, ਬਹੁਤ ਵੱਡੀ ਮੁਬਾਰਕਬਾਦ ਹੈ। ਮੈਨੂੰ ਲੱਗਦਾ ਵੀ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਹੈ, ਇਸ ਇਲਾਕੇ ਦਾ ਖਿਡਾਰੀ ਜਿਹਦੇ ਦੋ ਸਨਮਾਨ, ਇੱਕ ਸੁੰਦਰ ਕੱਪ ਦੇ ਨਾਲ ਤੇ ਇੱਕ ਐਲਈਡੀ ਦੇ ਨਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੱਲੋਂ ਤੇ ਸਾਡੀ ਫੈਡਰੇਸ਼ਨ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ।
ਬਹੁਤ ਬਹੁਤ ਮੁਬਾਰਕਬਾਦ ਹੈ। ਚੱਲਦੇ ਰਹੀਦਾ ਜੱਟਾ, ਐਵੇਂ ਡੋਲੀਦਾ ਨਹੀਂ ਹੁੰਦਾ, ਕਾਇਮ ਰਹੀਦਾ ਜੱਟਾ, ਐਵੇਂ ਬੋਲੀਦਾ ਨਹੀਂ ਹੁੰਦਾ। ਉਧਰ ਕਹਿੰਦੇ ਭਰਾ ਦਾ ਬੜਾ ਸਨਮਾਨ ਹੋਇਆ ਹੈ। ਆਓ ਜੀ, ਜਲਦੀ ਦੇ ਨਾਲ ਮੇਰੀ ਬੇਨਤੀ ਹੈ ਗੋਲੇ।
ਇਹ ਵੀ ਸਾਡੇ ਸਰਗਰਮ ਦੀਆਂ ਗੱਲਾਂ ਬਾਈ, ਫਾਈਨਲ ਦੀਆਂ ਟੀਮਾਂ ਜਲਦੀ ਗਰਾਊਂਡ ਤੇ ਆ ਜਾਓ। ਹਰਿਆਣਾ, ਜਿਹੜੀ ਟੀਮ ਪਹਿਲਾਂ ਰੇਡ ਆਊਗੀ, ਸਾਰੀ ਰੇਡ ਦੀ ਟੀਮ ਦੀ ਰੇਡ ਪਹਿਲੀ ਹੈ।
ਨਹੀਂ ਸਾਗਰ, ਸਾਗਰ ਬਾਈ ਨੂੰ ਬੇਨਤੀ।
ਦੀ ਹੈ ਜਸਕੀਰਤ ਸਿੰਘ।
ਛੋਟੇ ਬੱਚਿਆਂ ਦੇ
ਇਹ ਮਨਪ੍ਰੀਤ, ਗੁਰਪ੍ਰੀਤ, ਬੱਲੇ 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 ਬੱਲੇ, ਫਾਸਟ।
ਕਲੈਪਿੰਗ ਕਰਾ ਦੇ, ਕਲੈਪਿੰਗ।
ਬਰਾਬਰੀ, ਤਾੜੀ ਮਾਰੇ ਵੱਡੀ ਸਾਰੀ।
ਕਿਆ ਬਾਤ ਹੈ।
नन्हा मुन्ना राही हूँ, देश का सिपाही हूँ। ਇਹ ਵੀ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਝਲਕ ਰਿਹਾ। ਬਹੁਤ ਵੱਡੀ ਪਰਿਵਾਰਾਂ ਨੇ ਇਹਦੀ ਫੈਮਿਲੀ ਨੇ ਝਲਕ ਪਾਈ ਹੋਈ ਹੈ।
ਮੇਰੇ ਵੀਰ ਫਾਜ਼ਿਲਕਾ ਰਾਜਨੀਤੀ ਚੈਨਲ ਇਸ ਮੇਲੇ ਦੀਆਂ ਸ਼ਾਨਦਾਰ ਤਸਵੀਰਾਂ ਤੇ ਦੋ ਵਜੇ ਤੱਕ ਜਿਹੜਾ ਪ੍ਰੋਗਰਾਮ ਤੁਸੀਂ ਦੇਖਿਆ, ਇਸ ਚੈਨਲ ਦੇ ਜ਼ਰੀਏ ਤੁਸੀਂ ਅੱਖੀਂ ਥਾਂ ਦੇਖ ਸਕਦੇ ਹੋ। ਅੱਜ ਦਾ ਫਾਈਨਲ ਮੈਚ ਪੰਜਾਬ ਪੋਸਟ ਲਾਈਵ ਤੇ ਫਾਜ਼ਿਲਕਾ ਰਾਜਨੀਤੀ ਚੈਨਲ ਵਾਲੇ ਵੀਰ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ ਤੇ ਨਾਲ ਸਾਡੇ ਚੌਵੀ ਵਾਲੇ ਤੇ ਨਾਲ ਕਬੱਡੀ ਜੰਕਸ਼ਨ ਫੋਰ।
ਮੈਦਾਨ ਮੇਰੇ ਐਨ ਕਹਿੰਦੇ ਵੱਡੇ ਫੈਸਲੇ ਹੋਣਗੇ, ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਦੀ ਗੱਲ ਧੁਰਦੀ ਮੇਰੇ ਮਿੱਤਰੋ, ਪਰ ਸਭਨੇ ਕਹਿੰਦੇ ਪੈਸੇ ਰੇਡ ਤੇ ਤਗੜਾ ਨੰਬਰ ਇਸ ਵੇਲੇ ਕਹਿੰਦੇ ਚੋਬਰ ਆਪਣੀ ਟੀਮ ਦੇ ਹੱਕ ਦੇ ਵਿੱਚ ਜੋੜ ਰਹੇ ਆ। ਐਨ ਕਹਿੰਦੇ ਤਗੜਾ ਨੰਬਰ ਜਿਹੜਾ ਇਸ ਵੇਲੇ ਕਹਿੰਦੇ ਜੋੜ ਦਿੱਤਾ ਮੁੰਡੇ ਨੇ। ਆਹ ਕਿਹੜੇ ਗੁਰੂ ਆਓ ਭਰ ਰਿਹਾ ਤੇ ਸਾਡੇ ਵਾਲੇ ਕਰਖਾ ਦਾ ਮੁੰਡੇ ਨੂੰ ਲਾਲੂ ਵਾਲਾ ਸਾਡੇ ਆਇਆ।
ਸੰਦੀਪ ਦੇ ਹਰ ਥਾਂ ਤੇ ਪੈਣੀ ਦੀਪ ਤੂਰ ਚੱਕੀਆਂ, ਪਰ ਆਹ ਨਵਾਂ ਹੈ ਬਸ ਥੋੜਾ ਹੋ ਗਿਆ ਲੇਟ ਹੋ ਗਿਆ, ਗੱਡੀ ਹੁਣੇ ਤੁਰੀ ਹੈ। ਉਧਰ ਮਨਾ ਸਰਪੰਚ ਕਹਿੰਦਾ ਫੁੱਟਬਾਲ ਸੜੀਆਂ ਵਾਲਾ ਤਿੰਨ ਜੱਫੇ ਗਜਨੀ ਨੇ ਪੰਜ ਸੌ ਦੇ ਤਿੰਨ ਜੱਫੇ ਗਜਨੀ ਨੇ।
ਸੁਖਚੈਨ ਸਿੰਘ ਵੀ ਪਹੁੰਚੇ ਹੋਏ ਨੇ, ਨਾਲ ਬੱਚੇ ਲੈ ਕੇ ਆਨੰਦ ਲੈ ਰਹੇ ਨੇ ਅੱਜ ਸੁਖਚੈਨ ਸਿੰਘ ਜੀ।
ਉਹ ਪਾਣੀ ਸਾਡੇ ਪੀਤੇ ਹੋਏ ਆ।
ਆਉ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਪਰ ਇਧਰਲੇ ਪਾਸੇ ਇਹਦਾ ਕਿਹੜਾ ਖਜੀ ਆਵਾ ਹੈ, ਹੁਣ ਇਹਦੇ ਧੱਕੇ ਚੜ ਗਿਆ, ਸਮਝ ਲਓ ਮੰਗਿਆ ਗਿਆ, ਪਰ ਸਾਡੇ ਪਹਿਲੀ ਵਾਰ ਮਿੱਤਰੋ ਖੇਡ ਦੇ ਮੈਦਾਨ ਵਿੱਚ ਆਹ ਸਾਹਮਣੇ ਕਹਿੰਦੇ
ਤਿੰਨ ਜੱਫੇ ਗਿਆਰਾਂ ਸੌ ਦੇ ਹੋਣਗੇ ਹੋਣਗੇ। ਇੱਕ ਜੱਫਾ ਵੀ ਲਗਾਇਤਾ ਗਜਨੀ ਘਰਖਾ ਬਣ ਨੂੰ ਯਾਦ ਆਹ ਕਾਲਾ, ਇਹ ਕਾਲਾ ਸਾਜ ਪਿੱਟ ਵਾਲਾ।
Kabbadi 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 kabbadi.
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਰ ਸਾਹਮਣੇ ਕਹਿੰਦੇ ਗਜਰੀ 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 ਕਦੇ ਖੇਡਦਾ ਉੱਪਰ ਤੇ ਕਦੇ ਖੇਡਦਾ ਬਜਰੀ, ਇਹ ਤਿੰਨ ਲਾਤੇ ਤੇ ਗਿਆਰਾਂ ਸੌ ਦਿੱਤਾ ਜਾਵੇਗਾ। ਇਹ
ਸਾਹਮਣੇ ਦੇਖਾਂਗੇ ਦੋ ਜਾਫੀ ਇਸ ਸਮੇਂ, ਪਰ ਸਾਹਮਣੇ ਦੇਖਾਂਗੇ ਮਨਪ੍ਰੀਤ ਦੀ ਰੇਡ, ਤੀਹ ਸਕਿੰਟਾਂ ਦੀ ਰੇਡ ਪਰ ਸਾਹਮਣੇ।
ਇੱਧਰ ਪਿੰਡ ਤੋਂ ਆਏ ਹੋਏ ਨੌਜਵਾਨ ਵੀਰ ਆਪਣੀਆਂ ਤਸਵੀਰਾਂ ਵੀ ਕਰਵਾ ਰਹੇ ਨੇ।
ਹੈਲੋ ਹੈਲੋ, ਲਓ ਜੀ, ਉਧਰਲੇ ਪਾਸੇ Prince ਕਹਿੰਦੇ ਕਬੱਡੀ ਖਿਡਾਰੀ ਨੂਰ ਸੰਬੰਧ।
ਤਾਂ ਇਸ ਵਕਤ ਫਾਈਨਲ ਮੈਚ the ਐਂਡ ਹੋਇਆ।
ਹਾਂਜੀ, ਸਮਾਜ ਦਾ ਸਾਡੇ ਪਿੰਡਾਂ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੇ ਉਤਸ਼ਾਹ ਕਰ ਸਕਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵੀਰੇ ਦੇਖੋ ਸਾਹਮਣੇ ਜੀ, ਬਾਈ ਦੇਖੋ ਸਾਹਮਣੇ, ਵੇਟ ਕਰਿਓ ਜੀ।
ਬਕਸੇ ਚੱਲੀ ਜਾਂਦਾ, ਐ ਨਾ ਕਰੋ ਜੀ। ਤੇ ਦੱਸਾਂਗੇ ਤੁਹਾਨੂੰ ਜੋ ਬੰਦ ਕਰਨਾ ਹੋਇਆ। ਬਹੁਤ ਬਹੁਤ ਧੰਨਵਾਦ। ਇਸ ਗਰਾਊਂਡ 'ਚ ਹਰ ਵਰਗ ਦੇ ਖਿਡਾਰੀ ਦਾ ਸਨਮਾਨ ਤੇ ਸਨਮਾਨ ਦਿੱਤਾ ਜਾ ਰਿਹਾ ਹੈ। ਬਹੁਤ ਔਖੇ ਸਨਮਾਨ ਮਿਲਦੇ ਨੇ, ਬੜੀ ਮਿਹਨਤ ਤਸੱਦਦ। ਆ ਫੌਜੀ ਸਾਹਿਬ, ਪਹਿਲਾਂ ਆਪਾਂ ਮੁੰਡੇ ਨੂੰ ਪ੍ਰਾਈਜ਼ ਦੇ ਕੇ ਬਾਹਲੀ ਵਾਰ ਦਾ ਹਰਿਆਣੇ ਜੱਟਾਂ ਦੇ। ਆਓ ਜੀ।
ਫੈਡਰੇਸ਼ਨ ਦੇ ਮੇਲੇ ਮੇਲੇ ਦੇ ਵਿੱਚੋਂ ਜਿਹੜੀ ਸਰਾਜ ਹਰਿਆਣਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਦੇ ਨਾਂ ਦੀ ਵੀ ਤਾੜੀ ਮਾਰ ਦਿਓ ਵੱਡੀ ਸਾਰੀ, ਜਿਹੜੇ ਸਾਡੇ ਇਸ ਮੇਲੇ ਦਾ ਹਿੱਸਾ ਬਣੇ ਨੇ। ਬੈਸਟ ਜਾਫੀ ਦਾ ਖਿਤਾਬ, ਬੈਸਟਾਂ ਲਈ ਜੂਸਰ, ਕੱਲ੍ਹ ਨੂੰ ਇਸ ਇਲਾਕੇ ਦਾ ਵੱਡਾ ਅਖਬਾਰ ਦੇ ਪ੍ਰਮੋਟਰਾਂ ਦਾ। ਜੱਗੇ ਨੂੰ ਵੀ ਲੈ ਲਓ ਨਾਲ, ਕਿੱਥੇ ਜੱਗੇ ਆ ਬਾਈ? ਉਹ ਇੱਥੇ ਵਿਚਾਲੇ ਚਲੋ ਜੀ।
ਵੇਟ ਕਰਿਓ। ਓਕੇ।
ਸੋ ਨਿਹਾਲ। ਲੈ ਵੀ ਪ੍ਰਿੰਸ, ਤੇਰੇ ਵਾਸਤੇ ਜੈਕਾਰੇ ਛੱਡੇ ਗਏ, ਚੜ੍ਹਦੀ ਕਲਾ ਰੱਖਣ ਲਈ ਤੇਰੀ ਇਹ ਮਾਣ ਦਿੱਤਾ ਗਿਆ ਹੈ। ਬਹੁਤ ਵੱਡੀ ਸਪੋਰਟ ਸਾਡੇ ਓਮ ਪ੍ਰਕਾਸ਼ ਜੀ ਡੀਜੀ ਸਾਹਿਬ, ਉਹਨਾਂ ਦੀ ਸਾਰੀ ਫੈਮਿਲੀ, ਜਿਨ੍ਹਾਂ ਨੇ ਸਾਥ ਦੇ ਕੇ ਇਸ ਇਲਾਕੇ ਦੇ ਹੀਰੇ ਦੀ ਚੋਣ ਕੀਤੀ ਤੇ ਵੱਡੇ ਪੱਧਰ ਤੇ ਐਲਈਡੀ ਦੇ ਕੇ ਸਨਮਾਨ ਕੀਤਾ ਜਾ ਰਿਹਾ ਹੈ। ਕਬੱਡੀ ਜਗਤ ਵੱਲੋਂ, ਸਮੁੱਚੀ ਫਾਊਂਡੇਸ਼ਨ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੱਤਾ ਜਾ ਰਿਹਾ ਹੈ। ਬਹੁਤ ਸੁੰਦਰ, ਇੱਕ ਖਿਡਾਰੀ ਦੇ ਦੋ ਸਨਮਾਨ। ਅਸ਼ੋਕ ਭਾਈ, ਆ ਵੀ ਪੱਤਰਕਾਰੀ ਦੇ ਵਿੱਚ ਲਿਖਦਾ ਤੁਸੀਂ ਵੀ ਸਾਡੇ ਤੇ ਜਿਹਦੇ ਇੱਕ ਵਾਰੀ ਦੋ ਸਨਮਾਨ ਹੋਏ ਆ, ਇਹ ਬੜੀ ਮਾਣ ਵਾਲੀ ਗੱਲ ਹੈ। ਬਾਕੀ ਸਾਡੇ ਮੀਡੀਆ ਵਾਲੇ ਬਾਈ ਵੀਰ ਜੀ ਖੜੇ ਨੇ, ਚੌਵੀ ਵਾਲੇ ਤੇ ਕਬੱਡੀ ਜੰਕਸ਼ਨ ਵਾਲਿਆਂ ਨੇ ਆਪਣੇ ਪੇਜ ਤੇ ਬਾਈ ਮਨਪ੍ਰੀਤ ਵਰਗੇ ਨੇ ਧੰਨ ਧੰਨ ਕਰਾ ਦੇਣੀ ਹੈ। ਬਹੁਤ ਬਹੁਤ ਧੰਨਵਾਦ। ਇਹਦੇ ਫੌਜੀ ਸਾਹਿਬ, ਬਹੁਤ ਬਹੁਤ ਧੰਨਵਾਦ। ਇਹ ਚਾਰਜ ਫੌਜੀ ਸਾਹਿਬ, ਇੱਧਰਲੇ ਪਾਸੇ ਆ ਜਾਓ ਜੀ।
ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਜੀ ਉਹ ਮੈਚ ਹੈ ਕਬੱਡੀ ਦੇ, ਇਹਨਾਂ ਵੀਰਾਂ ਦੇ ਸਹਿਯੋਗ ਨਾਲ ਕੁਝ ਮਨੋਂ ਮੇਰੇ ਹੈਗੀ ਸੀ ਜੀ ਵੀ ਇਲਾਕੇ ਵਾਸਤੇ ਮੈਂ ਕੁਝ ਕਰੂੰ, ਕੁਝ ਆਪਣੇ ਨੌਜਵਾਨਾਂ ਨੂੰ ਉੱਪਰ ਚੱਕੂੰ, ਵੀ ਜਿੱਦਾਂ ਅੱਜ ਕੱਲ੍ਹ ਨਸ਼ੇ ਦਾ ਛੇਵਾਂ ਦਰਿਆ ਚੱਲ ਰਿਹਾ ਜੀ, ਉਹਨੂੰ ਮਤਲਬ ਹਟ ਕੇ ਇਹ ਚੀਜ਼ਾਂ ਸਪੋਰਟਸ ਨੂੰ ਬੜਾਵਾ ਦੇਣ ਲਈ ਮੈਂ ਕਿਹਾ ਨੌਜਵਾਨਾਂ ਵਿੱਚ ਵਧੀਆ ਇੱਕ ਮੈਸੇਜ ਆਏ ਇਹ ਚੀਜ਼ ਦਾ।
ਜੀ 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 ਜੀ।
ਚਲੋ ਆਡੀਅੰਸ ਜਿੰਨਾ ਦਰਸ਼ਕ ਸੀ ਥੋੜੇ ਘੱਟ ਸੀਗੇ, ਲੇਕਿਨ ਵਧੀਆ ਜੋ ਪ੍ਰਬੰਧ ਕੀਤੇ ਮੇਰੇ ਜਿੰਨੇ ਵੀ ਸਾਥੀ ਹੈ ਨੌਜਵਾਨ। ਬਾਕੀ ਆ ਆਪਣੇ ਸਤਨਾਮ ਜੀ ਆ ਜੀ, ਸਤਨਾਮ ਜੀ ਨੇ ਤਾਂ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਅਹ, ਇਸ ਨੂੰ ਹੰਗਾਰਾ ਦਿੱਤਾ ਜੀ। ਇੱਕ ਮੈਂ ਬੋਲ ਹੀ ਬੋਲਿਆ ਸੀਗਾ ਵੀ ਇਹ ਚੀਜ਼ ਦਾ ਮੈਂ ਕਰਾਉਣਾ ਜੀ, ਕਹਿੰਦਾ ਕੋਈ ਗੱਲ ਨਹੀਂ, ਆਪਾਂ ਬੈਠੇ। ਇੱਧਰ ਗਗਨ ਜੀ ਹੈਗੇ, ਗਗਨ ਜੀ ਨੇ ਕੱਲੂ ਤੋਂ ਜੀ, ਬਹੁਤ ਇਹਨਾਂ ਨੇ ਸਹਿਯੋਗ ਇਹਨਾਂ ਦਾ ਬਹੁਤ ਰਿਹਾ ਜੀ। ਇਹਨਾਂ ਤੋਂ ਗੱਲ ਹਲਾਈ ਹੈ, ਇਹਨਾਂ ਤੋਂ ਫਿਰ ਸਿੱਧੀ ਇੱਧਰ ਸਤਨਾਮ ਜੀ ਦੇ ਕੋਲ। ਇਹਨਾਂ ਨਾਲ ਮਤਲਬ।
ਦੀਆਂ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਜੋ ਮੈਚ ਫਾਈਨਲ ਹੋਇਆ ਤਾਂ ਉਹਦੇ ਵਿੱਚ ਜਿੰਨੇ ਵੀ ਇੱਥੇ ਪਿੰਡਾਂ ਦਾ ਸਹਿਯੋਗ ਮਿਲਿਆ। ਤਾਂ ਹੁਣ ਤੁਹਾਨੂੰ ਸਮੇਂ ਦੀ ਜੇ ਗੱਲ ਕੀਤੀ ਜਾਏ ਤਾਂ ਲਗਭਗ ਜਿਹੜਾ ਹੈਗਾ ਸਾਢੇ ਅੱਠ ਦਾ ਸਮਾਂ ਹੋ ਗਿਆ। ਫਾਈਨਲ ਮੈਚਾਂ ਨੂੰ ਜੋ ਇਨਾਮ ਦੇ ਕੇ ਘਰ ਭੇਜਿਆ ਗਿਆ। ਤਾਂ ਓਮ ਜੀ ਵੱਲੋਂ ਜੋ ਉਪਰਾਲਾ, ਓਮ ਜੀ, ਅੱਜ ਦਾ ਜੋ ਮੈਚ ਹੋਇਆ ਫਾਈਨਲ ਕਿਹੜੀਆਂ ਕਿਹੜੀਆਂ ਟੀਮਾਂ 'ਚ ਹੋਇਆ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਅਸੀਂ ਪ੍ਰਬੰਧਕ ਕਮੇਟੀ ਆਪਣੇ ਨਾਲ ਖੜੀ ਹੈ ਹਨਾ ਭਰਾ, ਤੇ ਟੂਰਨਾਮੈਂਟ ਕਰਾਉਣ ਦਾ ਮੇਨ ਕਾਰਨ ਇਹੀ ਹੈ ਜੀ, ਆਪਾਂ ਸਾਰੇ ਜਾਣਦੇ ਹਾਂ ਵੀ ਪਿੰਡਾਂ ਦੇ ਵਿੱਚ ਜਿਹੜੇ ਨਵੇਂ ਮੁੰਡੇ, ਯੰਗ ਮੁੰਡੇ ਆ, ਨਸ਼ਿਆਂ ਦੀ ਦਲਦਲ ਵਿੱਚ ਫਸ ਰਹੇ ਆ, ਤੇ ਇਹਨਾਂ ਵੱਲੋਂ ਸਾਨੂੰ ਮੈਸੇਜ ਲਾਇਆ ਗਿਆ ਸੀ ਜੀ ਆਪਾਂ ਇੱਕ ਟੂਰਨਾਮੈਂਟ ਕਰਾਉਣਾ। ਤੇ ਟੂਰਨਾਮੈਂਟ ਕਰਾਉਣ ਦਾ ਕਾਰਨ ਇਹੀ ਹੁੰਦਾ ਜੀ, ਪਿੰਡਾਂ ਦੇ ਵਿੱਚ ਜਿਹੜੀ ਨਵੇਂ ਮੁੰਡਿਆਂ ਦੀ ਪਨੀਰੀ ਆ, ਉਹਨਾਂ ਨੂੰ ਆਪਾਂ ਚੰਗੇ ਕੰਮਾਂ ਵਾਲੇ ਪਾਸੇ ਫੇਰ ਲਿਆ ਸਕਦੇ ਆ ਤੇ ਜੇ ਆਪਾਂ ਇਦਾਂ ਦੇ ਮੇਲੇ ਕਰਵਾਵਾਂਗੇ। ਪਹਿਲਾ ਤਾਂ ਮੈਸੇਜ ਇਹੀ ਹੈ ਤੇ ਜਦੋਂ ਟੂਰਨਾਮੈਂਟ ਹੋਣਗੇ ਤੇ ਮੁੰਡੇ ਸੁਚੇਤ ਹੋਣਗੇ, ਚਾਹੇ ਕੋਈ ਆਪਣੀ ਜੌਬ ਲਈ ਤਿਆਰੀ ਕਰ ਰਿਹਾ, ਚਾਹੇ ਆਪਣੀ ਖੇਡਾਂ ਦੀ ਤਿਆਰੀ ਕਰ ਰਿਹਾ, ਉਹਨਾਂ ਦੀ ਜ਼ਿੰਦਗੀ ਬਣ ਸਕਦੀ ਹੈ, ਚੰਗਾ ਭਵਿੱਖ ਬਣ, ਸਾਰਾ ਘਰ ਜਿਹੜਾ ਪਲਟ ਜਾਂਦਾ।
ਜੀ।
ਤੇ ਜੇ ਉਹ ਚੰਗਾ ਪਲੇਅਰ ਬਣ ਗਿਆ ਜਾਂ ਚੰਗਾ ਖੇਡ ਖੇਡਣ ਲੱਗ ਗਿਆ ਜਾਂ ਕਿਸੇ ਜੌਬ ਤੇ ਲੱਗ ਗਿਆ, ਤੇ ਉਹ ਜ਼ਿੰਦਗੀ ਉਹਨਾਂ ਦੀ ਸੁਧਰ ਜਾਂਦੀ ਹੈ ਜੀ।
ਜੀ ਸਤਨਾਮ ਜੀ, ਪੰਜ ਦਰਿਆ ਤਾਂ ਨਸ਼ੇ ਆਪਣੇ ਪੰਜ ਦਰਿਆ ਤਾਂ ਸੁਣਿਆ ਕਿ ਛੇਵਾਂ ਦਰਿਆ ਨਸ਼ਿਆਂ ਦਾ, ਸੱਤਵਾਂ ਦਰਿਆ ਜੋ ਮੋਬਾਈਲਾਂ ਤੇ ਬਿਜ਼ੀ ਚੱਲ ਰਹੇ ਨੇ ਲੋਕ, ਉਹਨਾਂ ਬਾਰੇ ਕੀ ਸੁਨੇਹਾ ਸੁਨੇਹਾ ਦੇਣਾ ਚਾਹੁੰਦੇ?
ਮੈਂ ਤਾਂ ਇਹੀ ਗੱਲ ਕਹਿਣਾ ਜੀ ਵੀ ਜਿਹੜੇ ਮੋਬਾਈਲਾਂ ਤੇ ਆਪਾਂ ਸੋਸ਼ਲ ਸਾਈਟਾਂ ਦਾ ਟਾਈਮ ਆ, ਪਲੇਅਰ ਨੂੰ ਬਣਾਉਣ ਲਈ ਪਲੇਅਰ ਦੇ ਪਿੰਡ ਵਾਲੇ ਬੰਦੇ ਪਲੇਅਰ ਦਾ ਸਾਥ ਦਿਆ ਕਰਨ।
ਜੀ,
ਜਿਵੇਂ ਇੱਕ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ, ਮੇਰਾ ਛੋਟਾ ਭਾਈ ਆ ਪ੍ਰਿੰਸ, ਇਸ ਇਲਾਕੇ ਦਾ ਮੁੰਡਾ, ਉੱਭਰਦਾ ਮੁੰਡਾ, ਤੇ ਬਾਈ ਫੌਜੀ ਦਾ ਮੈਂ ਆਪਣੇ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਗਗਨ ਮੇਰੀ ਇੱਕ ਕਹਿ ਸਕਦਾ ਵੀ ਸੱਜੀ ਬਾਂਹ ਆ ਮੇਰਾ ਭਰਾ। ਜਦੋਂ ਮੈਨੂੰ ਲੋੜ ਪਈ, ਜਦੋਂ ਵੀ ਮੇਰੇ ਪਰਿਵਾਰ ਤੇ ਕੋਈ ਮੁਸੀਬਤ ਆਉਂਦੀ ਆ, ਤੇ ਗਗਨ ਮੇਰੇ ਨਾਲ ਹਮੇਸ਼ਾ ਹੀ ਖੜਿਆ ਤੇ ਹਮੇਸ਼ਾ ਹੀ ਖੜਦਾ। ਉਸ ਭਰਾ ਨੇ ਮੈਨੂੰ ਮੈਸੇਜ ਦਿੱਤਾ ਵੀ ਆਪਣਾ ਫੌਜੀ ਵੀਰ ਟੂਰਨਾਮੈਂਟ ਕਰਾ ਰਿਹਾ ਤੇ ਆਪਾਂ ਜਾਣਾ। ਇਹ ਟੂਰਨਾਮੈਂਟ ਕਰਾਉਣ ਦਾ ਇਹੀ ਕਾਰਨ ਆ ਜੀ, ਪਿੰਡਾਂ ਦੇ ਵਿੱਚ ਜਿਹੜੇ ਮੁੰਡੇ ਆ ਉਹ ਚੰਗੇ ਕੰਮਾਂ ਵਾਲੇ ਪਾਸੇ ਆ ਜਾਣ। ਸੋਸ਼ਲ ਸਾਈਟਾਂ ਦਾ ਟਾਈਮ ਆ, ਜੇ ਹੋ ਸਕਦਾ ਤੁਹਾਡੀ ਅਪਡੇਟ ਰਾਹੀਂ ਜੇ ਕਿਸੇ ਦੀ ਜ਼ਿੰਦਗੀ ਬਦਲ ਰਹੀ ਇੱਥੇ, ਜੇ ਉਹ ਮੁੰਡੇ ਨੂੰ ਅੱਜ ਸਨਮਾਨ ਹੋਏ, ਉਹਦੇ ਪਰਿਵਾਰ ਨੂੰ ਕਿੰਨੀ ਖੁਸ਼ੀ ਹੋਈ ਹੋਊਗੀ। ਦੋ ਸਨਮਾਨ ਹੋਏ ਅੱਜ ਇਸ ਮੁੰਡੇ ਦੇ, ਤੇ ਮੈਂ ਉਹ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਤੁਹਾਨੂੰ ਵੀ ਅਸ਼ੋਕ ਜੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਮੰਡੀ ਲਾਧੂਕਾ ਦੇ ਵਿੱਚ ਮੈਂ ਖਬਰਾਂ ਦੇਖਦਾ ਰਹਿੰਦਾ, ਤੁਸੀਂ ਕਵਰ ਕਰ ਰਹੇ ਹੋ ਆਪਣਾ ਇਲਾਕਾ, ਤੇ ਬਹੁਤ ਚੰਗੀ ਗੱਲ ਲੱਗੀ। ਮੇਰਾ ਭਰਾ ਡਟ ਕੇ ਫੈਸਲਾ ਕਰਿਆ ਕਰੋ, ਮਾੜੇ ਬੰਦੇ ਨਾਲ ਹਮੇਸ਼ਾ ਹੀ ਖੜਿਆ ਕਰੋ, ਤਕੜੇ ਨੂੰ ਹਰ ਕੋਈ ਸਲਾਮ ਕਰਦਾ।
ਜੀ।
ਸਹੀ ਇਨਸਾਨ ਉਹੀ ਹੁੰਦਾ ਜਿਹੜਾ ਮਾੜੇ ਦਾ ਸਾਥ ਦੇਵੇ। ਠੀਕ ਆ।
ਬਹੁਤ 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 ਧੰਨਵਾਦ ਜੀ।
ਇਹ ਸਪੋਰਟਸ ਵਿੱਚ ਸੀਗੇ ਸਵੇ ਸ਼- ਅਹ ਸ਼ੁਰੂ ਤੋਂ ਜੀ, ਛੋਟੀ ਉਮਰ ਤੋਂ, ਤੇ ਉਹ ਸਪੋਰਟਸ ਦੇ ਜਿਹੜੇ ਅੰਦਰ ਆ ਨਾ, ਲਾਸਟ ਤੱਕ ਜਾਂਦੇ ਆ ਜੀ, ਜਦੋਂ ਤੱਕ ਬੰਦਾ ਸਾਹ ਨਹੀਂ ਜਾਂਦੇ ਨਾ, ਸਪੋਰਟਸ ਦੇ ਨਾਲ ਬੰਦਾ ਅਗਰ ਜੁੜਿਆ ਹੈ ਨਾ ਤੇ ਸਪੋਰਟਸ ਵਾਲੀ ਗੱਲ ਕਰੂਗਾ ਜੀ। ਤੇ ਸਪੋਰਟਸ ਵਿੱਚ ਬਹੁਤ ਕੁਝ ਅਸੀਂ ਖੱਟਿਆ ਤੇ ਅੱਗੇ ਵੀ ਇਹ ਚੀਜ਼ ਕਦੇ ਸ਼ਾਇਦ ਸਾਡੇ ਵਿੱਚ ਕੁਝ ਕਮੀਆਂ ਰਹੀਆਂ ਹੋਣਗੀਆਂ ਜੀ, ਤੇ ਉਹ ਕਮੀਆਂ ਨੂੰ ਅਸੀਂ ਇਹ ਕਹਿੰਦੇ ਕਿ ਜਿਹੜੇ ਯੰਗ ਨੌਜਵਾਨ ਆ, ਉਹ ਆਪਣਾ ਮਤਲਬ ਸਾਡੇ ਜਿਹੜੇ ਹੈਗੇ ਸੀ ਟੀਚੇ, ਉਹ ਮੇਲਿਆਂ ਨੂੰ ਤਰੋਤਾਜ਼ਾ ਕਰਨ ਲਈ ਇੱਕ ਅ, ਉਪਰਾਲਾ ਕੀਤਾ ਸੀਗਾ, ਜਿਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਆਪਣੇ ਸਤਨਾਮ ਜੀ ਕਮਾਂਡੈਂਟ ਤੇ ਆਪਣੇ ਗਗਨ ਜੀ, ਬਾਕੀ ਜਿੰਨਾ ਵੀ ਸਮੂਹ ਆਪਣਾ ਜਿੰਨਾ ਅ, ਪ- ਅ, ਪ੍ਰਬੰਧਕ ਕਮੇਟੀ ਹੋ ਗਈ, ਤੇ ਸਾਡੇ ਭਰਾ ਕੱਲੂ ਤੋਂ ਹੈਗੇ ਜੀ, ਅਸ਼ੋਕ ਜੀ ਹੈਗੇ ਜੀ, ਇੱਥੇ ਮੀਡੀਆ ਦਾ ਕੰਮ ਅ, ਆਪਣੇ ਬਲਦੇਵ ਜੀ ਹੈਗੇ, ਸਭ ਇਹਨਾਂ ਦਾ ਮਤਲਬ ਜਿਨ੍ਹਾਂ ਨੇ ਕਵਰੇਜ ਕੀਤਾ ਇਸ ਚੀਜ਼ ਨੂੰ।
ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸੰਦੋ ਹਾਂਜੀ ਹਾਂਜੀ, ਸ- ਉਹ ਇੱਥੇ ਵੀ ਕੀਤਾ ਜਾ ਸਕਦਾ।
ਨਸ਼ਾ ਬਹੁਤ ਕਰ ਰਹੀ ਹੈ।
ਜੋ ਬਾਹਰ ਜੇ ਆਪਾਂ ਜਾ ਰਹੇ ਹਾਂ ਬਾਹਰ ਤਾਂ ਕੁਝ ਕਰਕੇ ਉਹ ਇੱਥੇ ਦਿਖਾ ਸਕਦੇ ਆ ਜੋ
ਜੀ।
ਤਾਂ ਇੱਥੇ ਕੀਤਾ ਜਾ ਸਕਦਾ ਅਗਰ ਮਿਹਨਤ ਹੈ ਨਾ ਜੀ, ਮਿਹਨਤ ਬਹੁਤ ਕੁਝ ਜੇ ਅਗਰ ਬੰਦੇ ਵਿੱਚ ਹੈਗੀ ਆ ਕੁਝ will power ਕਰਨ ਦੀ ਤਾਂ ਸਭ ਕੁਝ ਕਰ ਸਕਦਾ।
ਠੀਕ ਹੈ ਜੀ ਫੌਜੀ ਸਾਹਿਬ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ, Thank you sir, ਧੰਨਵਾਦ ਜੀ।
ਤੁਸੀਂ ਮਤਲਬ ਵਧਾਈ ਦੇ ਪਾਤਰ ਜੇ। ਇਹੋ ਜਿਹਾ ਪ੍ਰੋਗਰਾਮ ਮੈਂ ਤਾਂ ਪਹਿਲਾਂ ਦੇਖਿਆ ਆਪਣੇ ਏਰੀਆ ਦੇ ਵਿੱਚ।
ਹਾਂਜੀ ਜੀ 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 ਜੀ
ਬਹੁਤ ਖੁਸ਼ੀ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you sir, thank you, thank you ਬਹੁਤ।
ਅਹ ਜੀ ਜੀ ਫੌਜੀ ਸਾਹਿਬ, ਇੱਕ ਸਵਾਲ ਲਾਸਟ ਹੈ ਜੀ।
Sir sir ਸਰ
ਅਹ, ਅਹ, ਪਿੱਛੇ ਜੇ ਅਸੀਂ ਗਰਾਊਂਡ ਵਿੱਚ ਜਿਨ੍ਹਾਂ ਨੂੰ ਪ੍ਰਾਈਜ਼ ਮਿਲਿਆ, ਬੜੇ ਖੁਸ਼ ਹੋ ਗਏ, ਇੱਕੀ ਹਜ਼ਾਰ, ਇਕੱਤੀ ਹਜ਼ਾਰ।
ਸਰ
ਕੀ ਇਹ ਪ੍ਰਾਈਜ਼ ਜਗ੍ਹਾ ਵਧਣਗੇ ਕਿ ਇਹ ਮੇਲਾ ਲੱਗਦਾ ਰਹੇਗਾ? ਇਸ ਬਾਰੇ ਕੀ ਮੈਸੇਜ ਹੈ
ਸਰ ਇਸ ਕਰਕੇ ਥੋੜਾ ਜਿਹਾ ਚਲੋ ਦਰਸ਼ਕਾਂ ਦਾ ਹੈ ਸੀ, ਅਹ ਜਿੰਨੀ ਮਤਲਬ ਉਮੀਦ ਸੀਗੀ ਉਸ ਤੋਂ ਥੋੜਾ ਅਪ ਹੋਇਆ ਜੀ, ਤੇ ਅੱਗੇ ਆਉਣ ਵਾਲਾ ਇਹ ਥੋੜਾ ਜਿਹਾ ਹੋਰ ਅਪ ਵਧੀਆ ਜਾਊਗਾ, ਇਹ ਉੱਚ ਪੱਧਰ ਤੇ ਜਾਊਗਾ।
ਜੀ?
ਹਰੇਕ ਸਾਲ ਇਹ ਹੈ ਕਿ ਆਪਣੇ ਵੀ ਲਵਾਇਆ ਕਰ, ਜਦੋਂ ਤੱਕ ਸਾਹ ਹੈ ਜੀ ਇਹ ਚੀਜ਼ ਨੂੰ ਕਰਵਾਇਆ ਕਰਾਂਗੇ।
ਅਸ਼ੋਕ ਜੀ, ਸਾਡੀ ਸਾਡੀ ਇਹੀ ਕੋਸ਼ਿਸ਼ ਆ ਤੁਹਾਡੇ ਭਰਾਵਾਂ ਦੇ ਨਾਲ, ਜਿਹੜੇ ਮੁੰਡੇ ਯੰਗ ਇਹਨਾਂ ਦੇ ਨਾਲ ਖੜੇ ਸੀ, ਕਈਆਂ ਦੇ ਮੈਂ ਨਾਂ ਜਾਣਦਾ, ਕਈਆਂ ਦੇ ਨਹੀਂ ਜਾਣਦਾ। ਅਸੀਂ ਇੱਕ ਕਮੇਟੀ ਰਜਿਸਟਰਡ ਕਰਾਂਗੇ, ਟੂਰਨਾਮੈਂਟ ਇਸੇ ਤਰ੍ਹਾਂ ਹੀ ਕਰਵਾਉਂਦੇ ਰਵਾਂਗੇ, ਪ੍ਰਾਈਜ਼ ਵੀ ਵਧਾਵਾਂਗੇ, ਪਰ ਵਧਣਾ ਉਹ ਕਿਹਦੇ ਕਰਕੇ ਆ?
ਜੀ,
ਤੁਹਾਡੇ ਕਰਿਆ ਕਰੋ, ਮੇਰਾ ਭਾਈ ਬਣ ਕੇ ਉਹਦੀਆਂ ਲੱਤਾਂ ਨਾ ਖਿੱਚਿਆ ਕਰੋ। ਕਾਰਨ ਇਹੀ ਆ ਵੀ ਆਪਾਂ ਉਹਦੀ ਬੁਰਾਈ ਕਰਨ ਲੱਗ ਜਾਂਦੇ ਆ।
ਬਿਲਕੁਲ।
ਹਾਲਾਂ ਤੱਕ ਵੀ ਲਾਈਵ ਚੱਲ ਰਿਹਾ, ਅਸੀਂ ਇਕੱਲੇ ਇਕੱਲੇ ਰੁਪਈਏ ਦਾ ਹਿਸਾਬ ਦੇਣ ਨੂੰ ਤਿਆਰ ਹਾਂ। ਜਿੰਨੇ ਸਾਡੇ ਕੋਲ ਅੱਜ ਤੱਕ ਪੈਸੇ ਲੱਗੇ, ਜਿੰਨੇ ਸਾਡੇ ਕੋਲ ਪੈਸੇ ਆਏ ਆ, ਜਾਂ ਇਦਾਂ ਹੁੰਦਾ ਟੂਰਨਾਮੈਂਟ ਹੋ ਜਾਂਦੇ, ਨਿਬੜ ਜਾਂਦੇ ਮੇਲੇ, ਉਸ ਤੋਂ ਬਾਅਦ ਬੜੇ ਸਵਾਲ ਜਵਾਬ ਉੱਠਦੇ ਆ। ਤੇ ਅੱਜ ਜਿਹੜਾ ਮੇਲਾ ਹੋਇਆ, ਅਸੀਂ ਪਹਿਲਾ ਬੂਟਾ ਲਾਇਆ, ਆਸ ਆ ਸਾਨੂੰ ਇਸੇ ਤਰ੍ਹਾਂ ਨੂੰ ਬਰਕਰਾਰ ਰੱਖਾਂਗੇ, ਵੱਡਾ ਕਰਾਂਗੇ ਇਸ ਤੋਂ ਵੱਡਾ।
ਹਾਂ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਵੀ ਤੁਹਾਨੂੰ ਦੱਸ ਦਈਏ, J G P soldier youth sports federation ਦੇ ਵੱਲੋਂ ਜੋ ਪਹਿਲਾ ਕੱਪ ਕਰਵਾਇਆ ਕਰਵਾਇਆ ਗਿਆ ਹੈ, ਤਾਂ ਸਾਰੇ ਹੀ ਇੱਥੇ ਪਹੁੰਚੇ ਦਰਸ਼ਕਾਂ ਦਾ, ਇੱਥੇ ਪਹੁੰਚੇ ਆਪਣੇ ਹੋਰ ਜੋ ਪਲੇਅਰਾਂ ਦਾ ਔਰ ਜਿਹੜੇ ਇਸ ਮੈਨੇਜਮੈਂਟ ਨੂੰ ਅਹ, ਸਹਿਯੋਗ ਦਿੱਤਾ, ਉਹਨਾਂ ਦਾ ਇੱਕ ਵਾਰ ਧੰਨਵਾਦ। ਤੇ ਖਾਸ ਕਰਕੇ ਅਹ, ਫੌਜੀ ਵੀਰ ਨੇ ਵੀ ਇਹੀ ਕਿਹਾ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਉਪਰਾਲਾ ਕਰਦਾ ਰਹਾਂਗੇ ਤਾਂ ਕਿ ਜੋ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ ਤੇ ਉਸ ਤੋਂ ਮੁਕਤੀ ਪਾ- ਪਾਈ- ਪਾਈ ਜਾਏ। ਤਾਂ ਇੱਕ ਵਾਰ ਬਣੇ ਰਹੋ ਸਾਡੇ ਨਾਲ ਫਾਜ਼ਿਲਕਾ ਰਾਜਨੀਤੀ ਚੈਨਲ ਤੇ ਫਾ- ਪੰਜਾਬ ਪੋਸਟ ਚੈਨਲ। ਬਹੁਤ ਬਹੁਤ ਧੰਨਵਾਦ ਜੀ।